ਪੰਜਾਬ ਜੋ ਹੜ੍ਹਾਂ ਦੀ ਮਾਰ ਹੇਠਾਂ ਗਾ, ਜਿਹੜੇ ਲੋਕ ਇਸ ਨਾਲ ਪ੍ਰਭਾਵਿਤ ਨੇਗੇ, ਉਹਨਾਂ ਉੱਤੇ ਬਹੁਤ ਮਾੜਾ ਸਮਾਂ ਗਾ ਇਹ। ਉਹ ਬਹੁਤ ਮੁਸ਼ਕਲ ਦੇ ਵਿੱਚੋਂ ਇਸ ਟਾਈਮ ਲੰਘ ਰਹੇ ਨੇਗੇ ਤੇ ਆਪਣੇ ਜਿੱਥੇ ਹਾਲਾਤ ਸਹੀ ਨੇਗੇ, ਆਪਾਂ ਹੁਣ ਉਹਨਾਂ ਦੇ ਨਾਲ ਖੜਨ ਦਾ ਆਪਣਾ ਟਾਈਮ ਹੈਗਾ। ਆਪਾਂ ਆਪਣੇ ਆਪਣੇ ਪਿੰਡ ਪੱਧਰ ਤੇ ਮੰਨ ਲਾ ਕਿਸਾਨਾਂ ਦੁਆਰਾ ਜਿਹੜਾ ਸਮਾਨ ਇਕੱਠਾ ਕਰਿਆ ਜਾ ਰਿਹਾ ਹੈਗਾ ਤੇ ਹਰੇਕ ਬੰਦਾ ਗਾ ਜਿਹੜਾ ਉਹਨਾਂ ਵਾਸਤੇ ਕੁਛ ਨਾ ਕੁਛ ਦੇਣਾ ਚਾਹ ਰਿਹਾ ਗਾ। ਵੀ ਕਿਸੇ ਨੇ ਜਿੰਨਾ ਕੁ ਵੀ ਅਗਲੇ ਦਾ ਸਰਦਾ ਗਾ, ਓਨਾ ਕੁ ਸਮਾਨ ਆ ਜਿਹੜਾ ਉਹ ਕੁਛ ਨਾ ਕੁਛ ਜ਼ਰੂਰ ਉਹਨਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਦੇਣਾ ਚਾਹ ਰਿਹਾ ਗਾ। ਕਿਉਂਕਿ ਇਹਦੇ ਵਿੱਚ ਕੀ ਹੈਗਾ ਵੀ ਕੁਝ ਸਮਾਨ ਜਿਵੇਂ ਖਾਣ ਪੀਣ ਵਾਲਾ ਸਮਾਨ ਹੈਗਾ, ਉਹ ਤੁਸੀਂ ਉਹਨਾਂ ਨੂੰ ਹੁਣ ਮਤਲਬ ਦਿਓ। ਜਿਹੜਾ ਪੈਸਾ ਇਕੱਠਾ ਹੁੰਦਾ ਗਾ, ਉਹ ਜਦੋਂ ਆਪਣਾ ਪਾਣੀ ਦਾ ਪੱਧਰ ਨੀਵਾਂ ਹੁੰਦਾ ਗਾ, ਦੁਬਾਰੇ ਉਹ ਆਪਣੇ ਘਰਾਂ 'ਚ ਵਾਪਸ ਜਾਂਦੇ ਨੇਗੇ ਲੋਕ, ਆਪਾਂ ਪੈਸੇ ਨਾਲ ਉਹਨਾਂ ਦੀ ਉਸ ਸਮੇਂ ਮਦਦ ਕਰਾਂਗੇ। ਕਿਉਂਕਿ ਹੁਣ ਖਾਣ ਪੀਣ ਦਾ ਸਮਾਨ ਤੇ ਹਰਾ ਚਾਰਾ ਜਿਹੜਾ ਵੀ ਪਸ਼ੂਆਂ ਵਾਸਤੇ ਲੋੜ ਹੈ, ਉਹ ਆਪਾਂ ਹੁਣ ਦਿਓ। ਜਿਹੜਾ ਪੈਸਾ ਗਾ, ਉਹ ਆਪਾਂ ਬਾਅਦ ਦੇ ਵਿੱਚ ਜਦੋਂ ਉਹ ਆਪਣੇ ਘਰਾਂ ਦੇ ਵਿੱਚ ਜਾਂਦੇ ਨੇ, ਉਦੋਂ ਆਪਾਂ ਉਹਦੇ ਪੈਸੇ ਨਾਲ ਉਹਨਾਂ ਦੀ ਮਦਦ ਕਰਾਂਗੇ। ਇਹਦੇ ਵਿੱਚ ਕੀ ਹੈਗਾ ਵੀ ਕੁਛ ਇਹਦੇ ਵਿੱਚ ਤਾਂ ਖਬਰਾਂ ਸੁਣਨ ਦੇ ਵਿੱਚ ਆ ਰਹੀਆਂ ਨੇ ਵੀ ਸਮਾਨ ਆ ਜਿਹੜਾ ਜ਼ਿਆਦਾ ਜਾ ਰਿਹਾ ਗਾ, ਮਤਲਬ ਵਿਅਰਥ ਜਾ ਰਿਹਾ ਗਾ ਉੱਥੇ। ਤਾਂ ਤੁਸੀਂ ਪਹਿਲਾਂ ਜਾ ਕੇ ਉੱਥੇ ਕੰਡੀਸ਼ਨ ਨੂੰ ਚੈੱਕ ਕਰੋ ਵੀ ਆਪਾਂ ਨੂੰ ਕਿੱਥੇ ਕਿਸ ਚੀਜ਼ ਦੀ ਲੋੜ ਹੈ, ਉਸ ਹਿਸਾਬ ਨਾਲ ਆਪਾਂ ਆਪਣੇ ਆਪਣੇ ਪਿੰਡਾਂ ਤੋਂ ਉਹਨੂੰ ਚੀਜ਼ਾਂ ਨੂੰ ਮੰਗਵਾਓ। ਕਿਉਂਕਿ ਹੁਣ ਸਮਾਨ ਆ ਜਿਹੜਾ ਸਾਰੇ ਇਕੱਠਾ ਕਰ ਲੈਣ, ਕਿਉਂਕਿ ਹੁਣ ਟਾਈਮ ਤੇ ਮੌਕੇ ਤੇ ਹਰੇਕ ਦੇ ਦਿਲ ਦੇ ਵਿੱਚ ਦਰਦ ਹੈਗਾ ਉਹਨਾਂ ਦੇ ਪ੍ਰਤੀ ਤੇ ਹਰੇਕ ਕੁਝ ਨਾ ਕੁਝ ਦੇਣਾ ਚਾਹੁੰਦਾ ਗਾ। ਕਿਉਂਕਿ ਜਦੋਂ ਟਾਈਮ ਪੈ ਜਾਂਦਾ, ਜਦੋਂ ਉੱਥੇ ਹਾਲਾਤ ਠੀਕ ਹੁੰਦੇ ਨੇਗੇ, ਚਲੋ ਜਿਵੇਂ ਵੀ ਪਾਣੀ ਦਾ ਪੱਧਰ ਨੀਚੇ ਹੁੰਦਾ ਗਾ, ਤਾਂ ਟਾਈਮ ਪੈਣ ਦੇ ਨਾਲ ਇਨਸਾਨ ਦੇ ਵਿੱਚ ਥੋੜ੍ਹਾ ਜਿਹਾ ਦਰਦ ਘਟਦਾ ਗਾ ਤੇ ਫਿਰ ਸ਼ਾਇਦ ਮਤਲਬ ਲੋਕ ਪਿੱਛੇ ਹਟਣਾ ਸ਼ੁਰੂ ਕਰ ਦਿੰਦੇ ਨੇਗੇ। ਜਦੋਂ ਕਿ ਆਪਣੇ ਘਰਾਂ ਦੇ ਵਿੱਚ ਜਦੋਂ ਜਾਂਦੇ ਨੇ ਉਹ ਵਾਪਸ, ਉਦੋਂ ਵੀ ਆਪਾਂ ਨੂੰ ਉਹਨਾਂ ਨਾਲ ਖੜਨ ਦੀ ਲੋੜ ਹੈਗੀ, ਕਿਉਂਕਿ ਉੱਥੇ ਨੁਕਸਾਨ ਹੀ ਬਹੁਤ ਜ਼ਿਆਦਾ ਹੋ ਗਿਆ। ਤੇ ਇਹੀ ਹੈਗਾ ਵੀ ਤੁਸੀਂ ਜਿੰਨਾ ਕੁ ਵੀ ਆਪਣੇ ਆਪਣੇ ਪਿੰਡ ਪੱਧਰ ਤੇ ਵੱਧ ਤੋਂ ਵੱਧ ਇਕੱਠਾ ਕਰੋ, ਕਿਉਂਕਿ ਹੁਣ ਮੌਕੇ ਤੇ ਹਰੇਕ ਬੰਦਾ ਜਿਹੜਾ ਉਹਨਾਂ ਨੂੰ ਕੁਛ ਦੇਣਾ ਚਾਹ ਰਿਹਾ ਗਾ। ਫਿਰ ਟਾਈਮ ਨਾਲ ਫਰਕ ਪੈ ਜਾਂਦਾ ਹੈ। ਤੇ ਇਹ ਜਿਹੜਾ ਵੀ ਕੁਛ ਇਕੱਠਾ ਹੁੰਦਾ ਗਾ, ਇਹ ਮੰਨ ਲਓ ਸਹੀ ਜਿਨ੍ਹਾਂ ਨੂੰ ਲੋੜਵੰਦਾਂ ਦੇ ਮੁਤਾਬਕ, ਮਤਲਬ ਲੋੜਵੰਦਾਂ ਲਵੇ ਇਹ ਚੀਜ਼ ਪਹੁੰਚ ਜੇ, ਕਿਸੇ ਗਲਤ ਬੰਦਿਆਂ ਦੇ ਹੱਥਾਂ ਦੇ ਵਿੱਚ ਵੀ ਨਾ ਚਲਿਆ ਜਾਵੇ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਚੀਜ਼ ਸਹੀ ਪਹੁੰਚ ਜੇ।
ਬਾਕੀ ਜਦੋਂ ਬਾਕੀ ਆਪਾਂ ਫਿਰ ਮਦਦ ਕਰਾਂਗੇ, ਕਿਉਂਕਿ ਜਦੋਂ ਪਾਣੀ ਦਾ ਪੱਧਰ ਨੀਵਾਂ ਹੁੰਦਾ ਗਾ, ਆਪਣੇ ਘਰਾਂ ਦੇ ਵਿੱਚ ਵਾਪਸ ਜਾਂਦੇ ਨੇ ਉਹ, ਆਪਾਂ ਉਹਨਾਂ ਦੇ ਪਰਿਵਾਰਾਂ ਨੂੰ ਦੇਖ ਕੇ, ਜਦੋਂ ਆਪਾਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਹਾਲਾਤ ਦੇਖਾਂਗੇ ਵੀ ਕੋਈ ਕਿਵੇਂ ਆ, ਕਿੰਨਾ ਗਰੀਬ ਆ, ਆਪਾਂ ਨੂੰ ਉਹਨਾਂ ਦੀ ਸਾਰੀ ਕੰਡੀਸ਼ਨ ਪਤਾ ਲੱਗ ਜੂਗੀ ਉਹ ਵੀ ਕਿਸੇ ਦਾ ਕੀ ਨੁਕਸਾਨ ਹੈ, ਕਿਸੇ ਦਾ ਕੋਈ ਕਮਰੇ ਡਿੱਗੇ ਜਾਂ ਜਿਵੇਂ ਦਾ ਵੀ ਕੋਈ ਨੁਕਸਾਨ ਹੈਗਾ, ਉਹਦੇ ਮੁਤਾਬਕ ਆਪਾਂ ਉੱਥੇ ਤੁਸੀਂ ਸਾਰੇ ਆਪਾਂ ਮਦਦ ਕਰ ਸਕਦੇ ਹੈਗੇ ਉਹਨਾਂ ਦੀ। ਤੇ ਇਹੀ ਹੈਗਾ ਵੀ ਕਿਉਂਕਿ ਅੱਗੇ ਜਦੋਂ ਮੰਨ ਲਓ ਹੁਣ ਤਾਂ ਸਾਰੇ ਨਾਲ ਨੇ, ਜਦੋਂ ਮੰਨ ਲੈ ਆਪਣਾ 15-20 ਦਿਨਾਂ ਦਾ ਟਾਈਮ ਲੰਘਦਾ ਗਾ ਤਾਂ ਓਬਵੀਅਸਲੀ ਹਰੇਕ ਇਨਸਾਨ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ, ਚਾਹੇ ਕੋਈ ਵੀ ਹੈਗਾ। ਪਰ ਉਦੋਂ ਆਪਾਂ ਹੋਰ ਆਪਾਂ ਮਤਲਬ ਪੈਸੇ ਨੂੰ ਬਚਾ ਕੇ ਰੱਖੀਏ ਤੇ ਹੁਣ ਵੀ ਆਪਾਂ ਮੰਨ ਲੈ ਲੋੜ ਮੁਤਾਬਕ ਖਰਚ ਕਰੀਏ ਉਹਨਾਂ 'ਤੇ, ਤੇ ਕੁਛ ਪੈਸਾ ਆਪਾਂ ਜਦੋਂ ਆਪਣੇ ਘਰਾਂ 'ਚ ਜਾਂਦੇ ਨੇਗੇ ਉਹਦੇ ਵਾਸਤੇ ਸੇਵ ਕਰਕੇ ਰੱਖੀਏ। ਬਸ ਇਹੀ ਸੀਗਾ ਵੀ ਤੁਸੀਂ ਮੰਨ ਲਓ ਪਹਿਲਾਂ ਜਿਵੇਂ ਹੁਣ ਬਾਹਲਾ ਸਮਾਨ ਕਹਿੰਦੇ ਵੀ ਉੱਥੇ ਵਿਅਰਥ ਜਾ ਰਿਹਾ ਗਾ, ਤਾਂ ਹਰੇਕ ਪਿੰਡ ਦੇ ਵਿੱਚੋਂ ਦੋ ਚਾਰ ਬੰਦੇ ਜਾ ਕੇ ਉੱਥੇ ਪਹਿਲਾਂ ਕੰਡੀਸ਼ਨ ਦੇਖ ਕੇ ਉਸ ਮੁਤਾਬਕ ਆਪਣੇ ਆਪਣੇ ਪਿੰਡ 'ਚੋਂ ਸਮਾਨ ਮੰਗਾ ਕੇ ਵੀ ਜਿਹੜੀ ਚੀਜ਼ ਦੇ ਉੱਤੇ ਲੋੜ ਆ ਉਸ ਚੀਜ਼ ਨੂੰ ਲੈ ਕੇ ਜਾਣਾ, ਵੀ ਕੁਛ ਵਿਅਰਥ ਨਾ ਹੋਵੇ ਉੱਥੇ ਉਹਨਾਂ ਤੇ ਮੰਨ ਲਾ ਪੈਸਾ ਬਰਬਾਦ ਵੀ ਨਾ ਹੋਵੇ ਤੇ ਬਾਅਦ ਦੇ ਵਿੱਚ ਜਾਂ ਆਪਾਂ ਉਸੇ ਪੈਸੇ ਨਾਲ ਉਹਨਾਂ ਦੀ ਹੋਰ ਮਦਦ ਕਰ ਸਕੀਏ। ਧੰਨਵਾਦ ਜੀ।